ਸਤਿ ਸ਼੍ਰੀ ਅਕਾਲ ਜੀ, ਮੈਂ Mannat Designer Boutique Faridkot ਤੋਂ। ਇੱਕ ਹੋਰ ਡਿਜ਼ਾਈਨ ਹੈ ਜਿਹੜਾ ਆਪਾਂ ਰੈਡੀ ਹੋਇਆ ਆ। ਦੇਖੋ, ਇੱਧਰ ਇਹਦਾ ਘੇਰੇ ਦਾ ਡਿਜ਼ਾਈਨ ਹੈ। ਲਾਈਟ ਜੇ ਪਿਸਤਾ ਗ੍ਰੀਨ ਦਾ ਸੂਟ ਹੈ ਇਹ, ਬਿਲਕੁਲ ਲਾਈਟ ਪਿਸਤਾ ਗ੍ਰੀਨ ਹੁੰਦਾ ਜਿੱਦਾਂ। ਇੱਧਰ ਇਹਦਾ ਨੈਕ ਦਾ ਵਰਕ ਹੈ, ਵਿੱਚ ਛੋਟੀ ਛੋਟੀ ਜਿਹੜੀ ਬੂਟੀ ਦਿੱਤੀ ਆ ਆਪਾਂ। ਤਿੰਨ ਸੂਟ ਰੈਡੀ ਹੋਏ ਆ। ਜਿਹੜਾ ਸੈਕਿੰਡ ਸੂਟ ਹੈ, ਇਹਦੇ ਵਿੱਚ ਸਿਰਫ ਘੇਰੇ ਦਾ ਵਰਕ ਹੈ ਤੇ ਬੂਟੀ ਦਾ ਵਰਕ ਹੈ, ਇਹਨਾਂ ਨੇ ਨੈਕ ਨਹੀਂ ਬਣਵਾਇਆ। ਤੇ ਜਿਹੜਾ ਥਰਡ ਸੂਟ ਆਪਣਾ, ਇਹਦੇ ਤੇ ਵੀ ਸਿਰਫ ਘੇਰੇ ਦਾ ਵਰਕ ਹੋਇਆ ਤੇ ਬੂਟੀ ਬਣੀ ਹੋਈ ਹੈ ਛੋਟੀ ਛੋਟੀ ਵਿੱਚ। ਇਹਦਾ ਵੀ ਨੈਕ ਆਪਾਂ ਜਿਹੜਾ ਸਕਿਪ ਕੀਤਾ। ਤੁਸੀਂ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਬਣਵਾ ਸਕਦੇ ਹੋ। ਸਾਨੂੰ insta te v ਤੁਸੀਂ ਫੋਲੋ ਕਰ ਸਕਦੇ ਹੋ। sukhigahla07 ਤੋਂ ਮੇਰੀ ਇਹ ਜਿਹੜੀ ਆਈਡੀ ਆ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਮੈਂਸ਼ਨ ਕਰੂੰਗੀ, ਤੇ ਜਾਂ ਤੁਸੀਂ ਸਾਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਸਾਡਾ ਨੰਬਰ ਹੈ 7986733738। ਇਸ ਨੰਬਰ ਤੇ ਤੁਸੀਂ WhatsApp ਵੀ ਕਰ ਸਕਦੇ ਹੋ, ਕਾਲ ਕਰਕੇ ਵੀ ਕੋਈ ਵੀ ਜਿਹੜੀ ਕੁਐਰੀ ਹੈ ਕਰ ਸਕਦੇ ਹੋ। ਤੇ ਇੱਕ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਵਿੱਚ ਵੀ ਦੱਸਿਆ ਸੀਗਾ ਕਿ ਜੇ ਤੁਸੀਂ ਤਿੰਨ ਸੂਟ ਜਿਹੜੇ ਸੇਮ ਆਰਡਰ ਕਰੋਗੇ, ਜਿੱਦਾਂ ਅੱਜ ਕੱਲ੍ਹ ਬਹੁਤ ਟਰੈਂਡ ਚੱਲ ਰਿਹਾ ਸੇਮ ਸੂਟਸ ਦਾ, ਸੇਮ ਸੂਟ ਸਾਡੇ ਕੋਲੋਂ ਆਰਡਰ ਕਰੋਗੇ, ਜੇ ਤੁਸੀਂ ਵਰਕ ਕਰਵਾਓਗੇ ਤਾਂ ਤੁਹਾਨੂੰ ਡਿਸਕਾਊਂਟ ਜ਼ਰੂਰ ਮਿਲੇਗਾ। ਤਾਂ ਇੱਕ ਵਾਰੀ ਜ਼ਰੂਰ ਤੁਸੀਂ ਸਾਡੇ ਕੋਲੋਂ ਸੂਟ ਆਰਡਰ ਕਰਕੇ ਦੇਖੋ ਜੀ। ਤੇ ਰੋਜ਼ ਦੀਆਂ ਇੱਦਾਂ ਦੀਆਂ ਵੀਡੀਓਜ਼ ਦੇਖਣ ਵਾਸਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਵੀ ਕਰਿਆ ਕਰੋ, ਤਾਂ ਕਿ ਸਾਨੂੰ ਪਤਾ ਲੱਗੇ ਕਿ ਤੁਹਾਨੂੰ ਸਾਡੇ ਸੂਟ ਆ ਜਿਹੜੇ ਕਿੱਦਾਂ ਦੇ ਲੱਗਦੇ ਆ। ਹਾਂਜੀ, ਓਕੇ ਜੀ, ਜ਼ਰੂਰ ਸਬਸਕ੍ਰਾਈਬ ਕਰਿਓ ਸਾਡੇ ਚੈਨਲ ਨੂੰ। Thank you.